ਹੈਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਭਾਈ ਸਾਹਿਬ ਜੀ, ਤੁਸੀਂ ਸੁਖਜੀਤ ਸਿੰਘ ਖੋਸੇ ਬੋਲ ਰਹੇ ਹੋ ਜੀ?
ਬਿਲਕੁਲ, ਸੁਖਜੀਤ ਸਿੰਘ ਖੋਸੇ ਬੋਲਦਾ ਜੀ।
ਹਾਂਜੀ ਹਾਂਜੀ ਭਾਈ ਸਾਹਿਬ, ਤੁਹਾਡੀ ਕਿਹੜੀ ਜਥੇਬੰਦੀ ਹੈ ਜੀ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ
ਜੀ, ਪੰਜਾਬ
ਜੀ।
ਭਾਈ ਸਾਹਿਬ ਜੀ, ਇਹ ਗੱਲ ਕਰਦੇ ਜੇ ਦਰਬਾਰ ਸਾਹਿਬ ਤੇ ਜੋ ਘਟਨਾ ਵਾਪਰੀ ਸੀ, ਇੱਕ ਲੜਕੀ ਜੋ ਕਿ ਗੁਜਰਾਤ ਤੋਂ ਆਉਂਦੀ ਹੈ ਤੇ ਸਿੱਖਾਂ ਦੇ ਧਾਰਮਿਕ ਸਥਾਨ ਦਰਬਾਰ ਸਾਹਿਬ ਤੇ ਯੋਗਾ ਕਰਕੇ ਉਸਦੀ ਫੋਟੋ ਵੀ ਇੰਸਟਾਗ੍ਰਾਮ ਤੇ ਅਪਲੋਡ ਹੁੰਦੀ ਹੈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ, ਨਾਲ ਹੀ ਸਿੱਖ ਜਥੇਬੰਦੀਆਂ ਰਿਐਕਸ਼ਨ ਦੇ ਵਿੱਚ ਆਉਂਦੀਆਂ ਨੇ, ਨਾਲ ਹੀ ਉਹ ਕੁੜੀ ਮਾਫੀ ਮੰਗਦੀ ਹੈ ਜੋ ਉਹ ਲੇਡੀ ਸੀ।
ਜੀ ਜੀ ਜੀ
ਇਸ ਦੇ ਬਾਰੇ ਤੁਸੀਂ ਕੀ ਸੰਗਤਾਂ ਨੂੰ ਦੱਸੋਗੇ ਕਿ ਜਿਵੇਂ ਇਸ ਦਾ ਜ਼ਿੰਮੇਵਾਰ ਕੌਣ ਹੈ ਜੀ, ਜੋ ਇਹ ਘਟਨਾ ਵਾਪਰਿਆ?
ਜੀ। ਦੇਖੋ ਜੀ, ਕਈ ਵਾਰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ।
ਜੀ
ਪਿਛਲੇ ਦਿਨੀ ਸਾਡੇ ਮੁਸਲਮਾਨ ਵੀਰ ਭਰਾਵਾਂ ਨੂੰ ਅਸੀਂ ਨਮਾਜ਼ ਜਿਹੜੀ ਆ ਉਹ ਪਰਕਰਮਾ ਦੇ ਅੰਦਰ ਪੜ੍ਹਨ ਦੀ ਇਜਾਜ਼ਤ ਦਿੱਤੀ,
ਜੀ।
ਤੇ ਉਦੋਂ ਬਾਅਦ ਇੱਕ ਕਰੈਕਸ਼ਨ ਹੋਇਆ ਕਿ ਅਸੀਂ ਇੱਥੇ ਜਿਹੜਾ ਹੈਗਾ ਹਨੂਮਾਨ ਚਾਲੀਸਾ ਜਾਂ ਗਰੁੜ ਪੁਰਾਣ ਦਾ ਪਾਠ ਕਰਨਾ ਚਾਹੁੰਦੇ ਹਾਂ।
ਜੀ ਹਾਂ
ਗੱਲ ਚੱਲੀ ਸੀ ਨਾ,
ਹਾਂ ਚੱਲੀ ਸੀ ਚੱਲੀ ਸੀ।
ਇਹ ਉਹ ਉਹ ਕਵੈਦ ਨੂੰ ਉਹ ਕਵੈਦ ਦੀ ਪੂਰਤੀ ਵਾਸਤੇ ਅਗਲਿਆਂ ਨੇ ਇੱਕ ਸੰਕੇਤਕ ਗੱਲ ਦੱਸੀ ਹੈ ਕਿ ਸਾਡੇ 'ਚ ਜ਼ਰੂਰਤ ਹੈਗੀ, ਅਸੀਂ ਆਹ ਕਰ ਸਕਦੇ ਹਾਂ।
ਜੀ।
ਇਹ ਮਤਲਬ ਜੇ ਕਿਸੇ ਮੁਸਲਮਾਨ ਭਰਾ ਵੀਰ ਨੂੰ ਤੰਗੀ ਹੈਗੀ ਆ ਜਾਂ ਉਹਨੂੰ ਪ੍ਰੋਬਲਮ ਹੈਗੀ ਆ, ਤਾਂ ਅਸੀਂ ਉਹਦਾ ਉਹਦਾ ਬਦਲਵਾਂ ਪ੍ਰਬੰਧ ਕਰਕੇ ਦੇ ਸਕਦੇ ਹਾਂ, ਕੋਈ ਪਾਰਕ ਵਿੱਚ ਜਾਂ ਕੋਈ ਹੋਰ ਕਿਤੇ। ਪਰੰਤੂ ਗੁਰਦੁਆਰੇ ਦੀ ਚਾਰ ਦੀਵਾਰੀ ਦੇ ਅੰਦਰ ਜਦੋਂ ਅਸੀਂ ਇਹ ਗੱਲ ਕਰਾਂਗੇ ਤੇ ਉਹ ਦੂਜੇ ਵੀ ਉਹ ਇਹ ਗੱਲ ਨੂੰ ਲੋਚਣਗੇ।
ਜੀ
ਅਸੀਂ ਜਾਣ ਬੁੱਝ ਕੇ ਦੇਖੋ, ਮਸਜਿਦ ਦੀ ਮਰਜ਼ਾਦਾ ਆਪਣੀ ਆ, ਮੰਦਿਰ ਦੀ ਮਰਜ਼ਾਦਾ ਆਪਣੀ ਆ, ਗੁਰਦੁਆਰਾ ਸਾਹਿਬ ਦੀ ਮਰਜ਼ਾਦਾ ਮਰਜ਼ਾਦਾ ਆਪਣੀ, ਹਾਂ, ਹਰ ਇੱਕ ਧਰਮ ਦੀ ਆਪਣੀ ਆਪਣੀ ਅਲੱਗ-ਅਲੱਗ ਮਰਜ਼ਾਦਾ ਹੈਗੀ ਆ।
ਹਾਂ, ਜੀ, ਹਰ ਇੱਕ ਧਰਮ ਹਰ ਇੱਕ ਧਰਮ ਦੀ ਆਪਣੀ ਅਲੱਗ-ਅਲੱਗ ਮਰਿਆਦਾ ਹੁੰਦੀ। ਹਾਂ
ਤੇ ਮੈਂ ਤਾਂ ਸਿੱਧਾ ਸਪਸ਼ਟ ਆ ਕਿ ਹੱਥਾਂ ਨਾਲ ਦਿੱਤੀਆਂ ਅਸੀਂ ਅੱਜ ਮੂੰਹ ਨਾਲ ਖੋਲ ਰਹੇ ਹਾਂ। ਔਰ ਦੂਜੀ ਗੱਲ ਹੈਗੀ ਆ ਕਿ ਇਹ ਜਾਣ ਬੁੱਝ ਕੇ ਕੀਤੀ ਗਈ ਗੱਲ ਸੀ। ਅਗਲੀ ਗੱਲ ਕਿ ਹੁਣ ਮੈਂ ਇਹਦੇ ਤੇ ਆਵਾਂ ਵੀ ਇਹ ਕੀ ਹੈ, ਇਹ ਜਾਣ ਬੁੱਝ ਕੇ ਸਿੱਖਾਂ ਨੂੰ ਚੜਾਉਣ ਲਈ ਕੀਤੀ ਹੋਈ ਗੱਲ ਹੈਗੀ ਆ। ਇਹ ਗਲਤੀ ਨਹੀਂ ਹੈਗੀ, ਇਹ ਗੁਨਾਹ ਆ। ਕਿਉਂਕਿ ਹੁਣ ਤਾਂ ਉੱਥੋਂ ਦੇ ਮੈਨੇਜਰ ਦੇ ਬਿਆਨ ਵੀ ਆ ਗਏ ਹੈਗੇ ਆ ਕਿ ਇਹ ਲੜਕੀ ਨੇ ਮੱਥਾ ਤੱਕ ਵੀ ਨਹੀਂ ਟੇਕਿਆ ਗੁਰਦੁਆਰਾ ਸਾਹਿਬ 'ਚ।
ਜੀ ਹਾਂ, ਬਿਆਨ ਆਇਆ।
ਜਿੱਥੇ ਜਿੱਥੇ ਲੜਕੀ ਗੁਨਾਹਗਾਰ ਹੈਗੀ ਆ, ਉੱਥੇ ਪ੍ਰਬੰਧ ਵੀ ਗੁਨਾਹਗਾਰ ਹੈਗਾ ਆ। ਦੇਖੋ, ਜੇ ਕੋਈ ਗੁਰੂ ਕਾ ਸਿੱਖ ਉੱਥੇ ਗੱਲ ਕਰਦਾ ਆ, ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰਨ ਜਾਂਦਾ ਤੇ ਉਹਦੇ ਡਾਂਗਾਂ ਨਾਲ ਕੁੱਟਦੀ ਆ ਉਹ ਜਿਹੜੀ ਹੈਗੀ ਉਹਨਾਂ ਦੀ ਟਾਸਕ ਫੋਰਸ।
ਜੀ।
ਜੇ ਕੋਈ ਹੋਰ ਕੋਈ ਗੱਲ ਕਰਦਾ ਹੈਗਾ, ਛੇ ਜੂਨ ਨੂੰ ਸਿੱਖ ਰਾਜ ਦੀ, ਪਾਤਸ਼ਾਹੀ ਦਾਅਵੇ ਦੀ, ਖਾਲਿਸਤਾਨ ਦੀ ਗੱਲ ਸਿੱਖ ਕਰਦੇ ਹੈਗੇ ਆ ਤੇ ਟਾਸਕ ਫੋਰਸ ਜਿਹੜੀ ਆ ਉਹ ਛੱਲੀਆਂ ਵਾਂਗੂ ਕੁੱਟਦੀ ਆ, ਡਾਂਗਾਂ ਨਾਲ ਭੰਨਦੀ, ਹੱਡ ਤੋੜਦੀ ਆ।
ਜੀ
ਤੇ ਉਹ ਲੜਕੀ ਜਿਹੜੀ ਸ਼ਰੇਆਮ ਉੱਥੇ ਲੱਤਾਂ ਹੁਣ ਮੈਂ ਕਿਵੇਂ ਕਹਾਂ ਕਿ ਆਪਣੀਆਂ ਜਿਹੜੀਆਂ ਉਹ ਲੱਤਾਂ ਹੈਗੀਆਂ ਉੱਪਰ ਨੂੰ ਕਰਕੇ ਤੀਹ ਆਸਣ ਕਰਦੀ ਆ ਤੇ ਪਛਾੜੀ ਦਰਬਾਰ ਸਾਹਿਬ ਵੱਲ ਕਰਦੀ ਆ, ਬੈਠ ਕੇ ਫੋਟੋ ਕਰਦੀ ਆ।
ਜੀ
ਹਾਂਜੀ, ਇੱਥੇ ਕੋਈ ਮਨੁੱਖਤਾ ਦੀ ਸੇਵਾ ਵਾਲਾ ਵੀਰ ਚਲੇ ਗਿਆ ਤੇ ਉਹਨੇ ਉੱਥੇ ਫੋਟੋਆਂ ਵਗੈਰਾ ਖਿੱਚ ਲਈਆਂ ਤੇ ਹਾ ਹੋਲਾ ਮੱਚ ਗਿਆ ਕਿ ਨਹੀਂ ਜੀ ਫੋਟੋ ਨਹੀਂ ਖਿੱਚਣੀ। ਮੈਂ ਵੀ ਫੋਟੋ ਖਿੱਚਣ ਦੇ ਹੱਕ 'ਚ ਨਹੀਂ ਹੈਗਾ, ਪਰ ਉਹ ਲੜਕੀ ਉੱਥੇ ਫੋਟੋਆਂ ਵੀ ਖਿੱਚਦੀ ਰਹੀ, ਸਾਰਾ ਕੁਝ ਕਰਦੀ ਰਹੀ, ਪਰ ਅਸੀਂ ਕਿੱਥੇ ਸੁੱਤੇ ਹੋਏ ਸੀ? ਆ ਪਿਛਲੇ ਦਿਨੀ ਏਡੇ ਤਪਸ਼ ਵਿੱਚ ਸਾਡੇ ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਤਖਤੀਆਂ ਫੜਾ ਕੇ ਅਸੀਂ ਇੱਕ ਅਡੰਬਰ ਕਰਦੇ ਰਹੇ ਕਿ ਇੱਥੇ ਫੋਟੋ ਖਿੱਚਣੀ ਮਨਾ ਆ।
ਇੱਥੇ ਫੋਟੋ ਗੱਲ ਕਰਦੇ ਹਾਂ, ਇੱਥੇ ਬਿਆਨ ਵੀ ਆਉਂਦਾ ਹੈ ਕਿ ਇੱਥੇ ਫੋਟੋ ਦੀ ਮਨਾਹੀ ਹੈ, ਕੋਈ ਮੋਬਾਈਲ ਫੋਨ ਯੂਜ਼ ਨਹੀਂ ਕਰੇਗਾ।
ਹਾਂਜੀ ਹਾਂ, ਮਸਲਾ ਕੀ ਹੈਗਾ ਕਿ ਛੋਟੇ ਛੋਟੇ ਬੱਚੇ ਇੱਕ ਮੈਸੇਜ ਦੇਣ ਦੀ ਗੱਲ ਕਰਦੇ ਆ ਕਿ ਇਹ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਆ ਫੋਟੋ ਖਿੱਚਣੀ, ਮੂਵੀ ਬਣਾਉਣੀ ਮਨਾ ਆ। ਤੇ ਉਹ ਲੜਕੀ ਸ਼ਰੇਆਮ ਇਹ ਸਾਰਾ ਕੁਝ ਕਰਦੀ ਗਈ ਤੇ ਜਿਹੜੀ ਟਾਕ ਟਾਸਕ ਫੋਰਸ ਹੈਗੀ ਆ, ਜਿਹੜਾ ਇੱਥੇ ਦਾ ਪ੍ਰਬੰਧ ਆ, ਉਹ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ।
ਜੀ
ਹੁਣ ਜਿੱਥੇ ਲੜਕੀ ਦੇ ਉੱਤੇ ਦੋ ਸੌ ਪਚਾਨਵੇਂ ਲੱਗਣੀ ਚਾਹੀਦੀ ਆ, ਧਾਰਾਵਾਂ ਲੱਗਣੀਆਂ ਚਾਹੀਦੀਆਂ, ਉੱਥੇ ਪ੍ਰਬੰਧਕ ਜਿਹੜੇ ਉਦੋਂ ਉੱਥੋਂ ਦੇ ਮਤਲਬ ਮੌਕੇ ਤੇ ਡਿਊਟੀ ਤੇ ਹੈਗੇ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਉਹਨਾਂ ਨੇ ਲੜਕੀ ਨੇ ਤੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਹੀ ਭੜਕਾਇਆ, ਉਹਨਾਂ ਨੇ ਭੜਕਾਉਣ ਦਾ ਮੌਕਾ ਦਿੱਤਾ,
ਜੀ
ਉਹਨਾਂ ਨੇ ਮੌਕਾ ਦਿੱਤਾ। ਇਸ ਕਰਕੇ ਇਹ ਜਿਹੜਾ ਪ੍ਰਬੰਧ ਆ ਉਹ ਵੀ ਸਜ਼ਾ ਦਾ ਪਾਤਰ ਆ, ਪ੍ਰਬੰਧ ਦੇ ਜਿਹੜੇ ਵੀ ਲੋਕ ਹੈਗੇ ਆ, ਤੇ ਉਸ ਲੜਕੀ ਵੀ ਉਹ ਜਿਹੜੀ ਸਜ਼ਾ ਦੀ ਪਾਤਰ ਹੈਗੀ ਆ, ਕਿਉਂਕਿ ਇਹ ਤਾਂ ਹੈ ਨਹੀਂ ਵੀ ਮੈਂ ਤੁਸੀਂ ਇੱਕ ਵਾਰੀ ਕਿਸੇ ਦੀ ਦਸਤਾਰ ਉਤਾਰ ਦੋ ਤੇ ਬਾਅਦ ਚ ਮਾਫੀਆਂ ਮੰਗਣੀਆਂ ਸ਼ੁਰੂ ਕਰ ਦਈਏ। ਇਹ ਜਿਹੜਾ ਨਵਾਂ ਟ੍ਰੈਂਡ ਚੱਲਿਆ ਹੈਗਾ ਇਹ ਠੀਕ ਨਹੀਂ ਹੈਗਾ। ਇਸ ਕਰਕੇ ਇਹਦੇ ਇਹਨੇ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਲੋਕਾਂ ਦੀ ਉੱਥੇ ਡਿਊਟੀ ਸੀ, ਜਿਨ੍ਹਾਂ ਨੇ ਆਪਦੀ ਡਿਊਟੀ 'ਚ ਕੁਤਾਹੀ ਕਰਕੇ ਉਹ ਲੜਕੀ ਨੂੰ ਬੇਅਦਬੀ ਕਰਨ ਦਾ ਮੌਕਾ ਦਿੱਤਾ, ਔਰ ਲੜਕੀ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਭਾਈ ਸਾਹਿਬ ਜੀ, ਪੰਜਾਬ ਦੇ ਅੰਦਰ ਬਹੁਤ ਹੀ ਲੰਬੇ ਸਮੇਂ ਤੋਂ ਦੇਖਣ ਨੂੰ ਮਿਲਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਹੋ ਰਹੀਆਂ ਨੇ, ਅੰਗ ਫਾੜੇ ਜਾ ਰਹੇ ਹਨ। ਜਿਸ ਵੇਲੇ ਕੋਈ ਬੰਦੇ ਨੂੰ ਫੜਿਆ ਜਾਂਦਾ ਤੇ ਪ੍ਰਸ਼ਾਸਨ ਦੀ ਤਰਫੋਂ ਕਹਿ ਲਈਏ ਜਾਂ ਪਰਿਵਾਰ ਦੀ ਤਰਫੋਂ ਕਹਿ ਲਈਏ ਕਿ ਇਸ ਦਾ ਦਿਮਾਗ ਕੰਮ ਨਹੀਂ ਕਰਦਾ, ਮੈਂਟਲੀ ਅਪਸੈਟ ਹੈ,
ਮਾਨਸਿਕ ਤੌਰ ਤੇ ਪਰੇਸ਼ਾਨ ਹੈਗਾ।
ਜੀ ਜੀ
ਇਹ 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 ਇੱਕ ਬੜੀ ਵੱਡੀ ਪ੍ਰੋਬਲਮ ਹੈਗੀ ਆ। ਇਹਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿੱਥੇ ਜਿੱਥੇ ਕਿਤੇ ਵੀ ਸਾਡੇ ਕੋਲ ਹੈਗਾ, ਸਾਨੂੰ ਲੱਗਦਾ ਕਿ ਮੰਦਬੁੱਧੀ ਬੱਚੇ ਹੈਗੇ ਨੇ ਪਿੰਡਾਂ 'ਚ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਘਰੇ ਸੰਭਾਲ ਕੇ ਰੱਖਣ। ਜੇ ਉਹ ਕਿਸੇ ਕਿਸੇ ਤਰ੍ਹਾਂ ਦਿਮਾਗੀ ਤੌਰ ਤੇ ਪਰੇਸ਼ਾਨ ਆ ਤਾਂ ਪਰਿਵਾਰ ਉਹਨਾਂ ਦੇ ਨਾਲ ਜਾਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਛੇੜਛਾੜ ਕਰਕੇ, ਅੰਗਾਂ ਦੇ ਨਾਲ ਖਿਲਵਾੜ ਕਰਕੇ, ਬੇਅਦਬੀ ਕਰਕੇ ਬਾਅਦ ਵਿੱਚ ਕਹਿ ਦੇਣਾ ਜੀ ਮੰਦਬੁੱਧੀ ਆ, ਇਹ ਇਹ ਜਿਹੜੀ ਧਾਰਨਾ ਬਹੁਤ ਗਲਤ ਹੈਗੀ ਆ।
ਜੀ
ਇਹ ਇਹ ਨਹੀਂ ਹੋਣਾ ਚਾਹੀਦਾ।
ਜੀ
ਇਹਦੇ ਲਈ ਸਰਕਾਰ ਨੂੰ ਵੀ ਸਖਤ ਕਦਮ ਚੁੱਕਣੇ ਪੈਣਗੇ, ਜਿਹੜੀਆਂ ਸਮੇਂ ਦੀਆਂ ਸਰਕਾਰਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਰੋਮ ਰੋਮ ਵਿੱਚ ਵਸੀ ਹੋਈ ਹੈ ਗੁਰਬਾਣੀ।
ਸਿੱਖ ਆਪਣਾ ਦਰਦ ਤਕਲੀਫ ਝੱਲ ਸਕਦਾ ਆ, ਪਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਦਾਂ ਦਾ ਜਿਹੜਾ ਵਾਰ ਹੈਗਾ ਉਹ ਨਹੀਂ ਜਰ ਸਕਦਾ। ਤੋ ਇਸ ਕਰਕੇ ਜਿਹੜੀ ਇਹ ਇਹ ਬਹੁਤ ਮੰਦਭਾਗੀ ਗੱਲ ਹੈਗੀ ਆ ਕਿ ਬੇਅਦਬੀ ਕਰ ਦੇਣੀ, ਕਰਵਾ ਦੇਣੀ, ਬਾਅਦ ਵਿੱਚ ਮੰਦਬੁੱਧੀ ਦਾ ਰਾਗ ਲਾਪ ਦੇਣਾ, ਇਹ ਇਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈਗਾ।
ਜੀ ਜੀ ਭਾਈ ਸਾਹਿਬ ਜੀ, ਗੱਲ ਕਰਦੇ ਹਾਂ ਜੇ ਉਦੈਪੁਰ ਰਾਜਸਥਾਨ ਵਿਖੇ ਜੋ ਅੰਮ੍ਰਿਤਧਾਰੀ ਜੋ ਬੱਚੀ ਸੀ, ਇੱਕ ਬੱਚਾ ਸੀ, ਉਹਨੂੰ ਕਕਾਰ ਲਵਾਉਂਦੀ ਉਹਨਾਂ ਨੇ ਬੋਲਿਆ, ਇਸ ਦੇ ਬਾਰੇ ਤੁਸੀਂ ਕੀ ਬੋਲੋਗੇ ਸਿੱਖਾਂ ਦੇ?
ਜੀ। ਦੇਖੋ ਜੀ, ਇਹ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਵਾਕਈ ਦੂਜੇ ਜਿਹੜੇ ਇਸ ਦੇਸ਼ ਵਿੱਚ ਗੁਲਾਮ ਹੋ, ਗੁਲਾਮਾਂ ਦੇ ਨਾਲ ਇਹੋ ਜਿਹਾ ਹੀ ਸਲੂਕ ਕੀਤਾ ਜਾਂਦਾ।
ਜੀ
ਹੁਣ ਪੰਜ ਕਕਾਰਾ ਧਾਰਨ ਦੀ ਵਰਦੀ ਆ, ਜਿਹੜਾ ਜਿਹੜਾ ਸੰਵਿਧਾਨ ਦਾ ਰੌਲਾ ਡੰਡੀ ਪਿੱਟਦੇ, ਉਸ ਸੰਵਿਧਾਨ ਵਿੱਚ ਤਿੰਨ ਫੁੱਟ ਦੀ ਸ੍ਰੀ ਸਾਹਿਬ ਕੈਰੀ ਕਰਨ ਦੀ ਇਜਾਜ਼ਤ ਦਿੰਦਾ ਆ ਸੰਵਿਧਾਨ।
ਜੀ।
ਤੇ ਲੜਕੀ ਨੇ ਤੇ ਨੌ ਇੰਚ ਦਾ ਸ੍ਰੀ ਸਾਹਿਬ ਪਾਇਆ ਹੋਊਗਾ। ਅੱਵਲ ਤਾਂ ਬੱਚੀਆਂ ਨੌ ਇੰਚ ਪਾਉਂਦੀਆਂ ਹੀ ਨਹੀਂ, ਸੱਤ ਇੰਚੀ ਛੇ ਇੰਚੀ ਸ੍ਰੀ ਸਾਹਿਬ ਪਾਉਂਦੇ ਹੈਗੇ ਬੱਚੇ।
ਜੀ।
ਤੇ ਇਹ ਇੱਕ ਤਰ੍ਹਾਂ ਦਾ ਬਹੁਤ ਵਧੀਕੀ ਵਾਲੀ ਗੱਲ ਆ। ਇਹ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਣ ਦੀ ਜਿਹੜੀ ਪ੍ਰਕਿਰਿਆ ਹੈ, ਇਹ ਇਹਦੇ ਤੇ ਇਹਦੇ ਲਈ ਹਿਊਮਨ ਰਾਈਟ ਘੱਟ ਗਿਣਤੀ ਕਮਿਸ਼ਨ ਜਿਹੜੇ ਹੈਗੇ ਆ, ਉਹਨਾਂ ਨੂੰ ਇਹ ਤੇ ਸਖਤ ਨੋਟਿਸ ਲੈਣਾ ਚਾਹੀਦਾ। ਜਿਹੜੇ ਲੋਕਾਂ ਨੇ ਇਹ ਗੱਲ ਕੀਤੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਬਹੁਤ ਜ਼ਰੂਰੀ ਆ।
ਭਾਈ ਸਾਹਿਬ, ਅਸੀਂ ਗੱਲ ਕਰਦੇ ਹਾਂ ਕਿ ਜੇ ਜਿਹੜੀ ਉਹ ਗੁਜਰਾਤ ਦੀ ਜਿਹੜੀ ਕੁੜੀ ਸੀ ਦਰਬਾਰ ਸਾਹਿਬ ਤੇ ਜੋ ਉਸਨੇ ਯੋਗਾ ਕੀਤਾ, ਇਹ ਇੱਥੇ ਦਰਬਾਰ ਸਾਹਿਬ ਤੋਂ ਬਾਹਰ ਮੰਦਿਰ ਵੀ ਹੈ, ਪਾਰਕ ਵੀ ਹੈ, ਉੱਥੇ ਵੀ ਤਾਂ ਕਰ ਸਕਦੇ ਸੀ।
ਨਹੀਂ ਦੇਖੋ, ਮੰਦਰ ਮੰਦਰ ਦੇ ਵਿੱਚ ਮੈਂ ਅਸੀਂ ਕਿਉਂ ਕਹੀਏ ਮੰਦਰ ਵਿੱਚ ਕਰੇ, ਬੜੀਆਂ ਪਾਰਕਾਂ ਨੇ, ਬੜੇ ਥਾਵਾਂ ਨੇ, ਬੜੇ ਪਲਾਜ਼ਾ, ਬੜੇ ਥਾਵਾਂ ਬੜੀਆਂ ਹੋਈਆਂ ਨੇ।
ਜੀ।
ਉੱਥੇ ਜਲਿਆਂ ਵਾਲੇ ਬਾਗ ਵਿੱਚ ਪਾਰਕ ਬਣਿਆ ਹੋਇਆ, ਕਿਤੇ ਵੀ ਜਾ ਕੇ ਕੀਤਾ ਜਾ ਸਕਦਾ ਸੀ। ਮੈਂ ਅਸੀਂ ਕਿਉਂ ਕਹੀਏ ਮੰਦਰ 'ਚ ਕਰੋ ਜਾਂ ਮਸਜਿਦ 'ਚ ਕਰੋ, ਅਸੀਂ ਨਹੀਂ ਕਹਿੰਦੇ। ਪਰ ਇਹ ਜਾਣਬੁੱਝ ਕਰਕੇ ਦਰਬਾਰ ਸਾਹਿਬ ਨੂੰ ਟਾਰਗੇਟ ਨਿਸ਼ਾਨਾ ਬਣਾਇਆ ਗਿਆ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨ ਵਾਸਤੇ। ਇਹੋ ਜਿਹੇ ਅਨਸਰਾਂ ਨੂੰ ਵੇਖੋ,
ਕਿਉਂਕਿ ਇੱਕ ਕਿਉਂਕਿ ਇੱਕ ਇੱਕ ਬੰਦੇ ਦਾ ਬਿਆਨ ਵੀ ਆਇਆ ਸੀ ਕਿ ਉਸਨੇ ਕੀ ਗੁਨਾਹ ਕਰ ਦਿੱਤਾ, ਮਾਸੂਮ ਬੱਚੀ ਸੀ।
ਨਹੀਂ ਮਾਸੂਮ ਬੱਚੀ ਹੈਗੀ ਆ, ਗੁਨਾਹ ਗੁਨਾਹ ਨਹੀਂ ਕੀਤਾ ਉਹਨੇ, ਬੱਜਰ ਗੁਨਾਹ ਕੀਤਾ।
ਜੀ।
ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦੁਆਰਾ ਸਾਹਿਬ ਦੀ ਮਰਜ਼ਾਦਾ ਚੱਲੇਗੀ, ਮੰਦਿਰ ਵਿੱਚ ਮੰਦਿਰ ਦੀ ਮਰਜ਼ਾਦਾ ਚੱਲਣੀ ਚਾਹੀਦੀ ਆ, ਮਸਜਿਦ ਵਿੱਚ ਮਸਜਿਦ ਦੀ, ਗਿਰਜਾ ਗਿਰਜਾ ਘਰ ਵਿੱਚ ਗਿਰਜਾ ਘਰ ਦੀ ਮਰਜ਼ਾਦਾ ਚੱਲਣੀ ਚਾਹੀਦੀ ਆ।
ਜੀ। ਜੀ।
ਇਹ ਇਹ ਥੋੜੋ ਹੈਗਾ ਕਿ ਤੁਸੀਂ ਮਿਲਗੋਭਾ ਬਣਾ ਦਿਓਗੇ। ਫਿਰ ਸਿੱਖਾਂ ਦਾ ਕੇਂਦਰੀ ਸਥਾਨ ਆ ਦਰਬਾਰ ਸਾਹਿਬ, ਉੱਥੇ ਸਿੱਖ ਰਹੇ ਰੋਡੀਤਾਂ ਸਾਰੀ ਸਾਰਾ ਕੁਝ ਹੋਏਗਾ।
ਜੀ।
ਜੇ ਉਸ ਉਹਦੀ ਮਰਜ਼ਾਦਾ ਨੂੰ ਕੋਈ ਖੰਡਿਤ ਕਰੇਗਾ, ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਣਾ ਹੈ। ਉਹ ਜਿਹੜੇ ਲੋਕ ਇਹੋ ਜਿਹੀਆਂ ਬੇਹੂਦਾ ਟਿੱਪਣੀਆਂ ਕਰਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਚਾਹੀਦਾ, ਵਾਚ ਲੈਣਾ ਚਾਹੀਦਾ। ਹਾਂ, ਗੁਰੂ ਘਰ ਆਵੇ ਕੋਈ, ਕਿਸੇ ਧਰਮ ਦਾ ਆਵੇ, ਉਹ ਗੁਰੂ ਘਰ ਦੇ ਮਰਜ਼ਾਦਾ ਅਨੁਸਾਰ, ਅਕੀਦੇ ਅਨੁਸਾਰ ਉਹ ਆਪਣਾ ਨਤਮਸਤਕ ਹੋਵੇ, ਬੈਠੇ, ਕੀਰਤਨ ਸੁਣੇ, ਬਾਣੀ ਪੜ੍ਹੇ, ਲੰਗਰ 'ਚ ਸੇਵਾ ਕਰਨੀ ਲੰਗਰ 'ਚ ਕਰੇ, ਹੋਰ ਇਸ਼ਨਾਨ ਪਾਨ ਕਰੇ, ਦਰਬਾਰ ਸਾਹਿਬ ਜਾਵੇ, ਉਹ ਉਹ ਕੁਛ ਕੁਛ ਤਰ੍ਹਾਂ ਦੀ ਕੋਈ ਮਨਾਹੀ ਨਹੀਂ। ਪਰ ਜੇ ਉੱਥੇ ਉੱਠ ਕੇ ਉਹ ਆਪਣਾ ਵੱਖਰਾ ਰਾਗ ਲਾਪੇ ਤੇ ਉਹ ਕਿੱਦਾਂ ਬਰਦਾਸ਼ਤ ਕੀਤਾ ਜਾਊਗਾ?
ਜੀ ਹਾਂ, ਬਿਲਕੁਲ ਸਹੀ ਗੱਲ ਹੈ
ਜੀ।
ਭਾਈ ਸਾਹਿਬ ਜੀ, ਇਸਦਾ ਕਿ ਇਸ ਇਸ ਚੀਜ਼ ਨੂੰ ਕਿੱਦਾਂ ਠੱਲ ਪਾਈ ਜਾਏ, ਤੁਸੀਂ ਕੀ ਵਿਚਾਰ ਦਿਓਗੇ ਆਪਣੀ ਸੰਗਤ ਨੂੰ ਜਾਂ ਜੇ ਪ੍ਰਬੰਧਕ ਹੈ ਉਹਨਾਂ ਨੂੰ?
ਦੇਖੋ ਜੀ, ਜੇ ਜੇ ਹੁਣ ਕੇਂਦਰੀ ਸਥਾਨ ਦੇ ਉੱਤੇ ਠੱਲ ਪਾਉਣ ਲਈ ਵਿਚਾਰ ਮੇਰੇ ਦੇਣ ਦੀ ਲੋੜ ਨਹੀਂ, ਉੱਥੇ ਟਾਸਕ ਫੋਰਸ ਹੈਗੀ ਆ, ਚੌਬਦਾਰ ਹੈਗੇ ਆ, ਸੇਵਾਦਾਰ ਹੈਗੇ ਆ, ਉਹਨਾਂ ਦੀ ਮੋਰਲ ਡਿਊਟੀ ਬਣਦੀ ਆ ਉਹ ਜਾ ਕੇ ਪਿਆਰ ਨਾਲ ਸਮਝਾਉਣ। ਅਸੀਂ ਇਹ ਥੋੜ੍ਹੋ ਕਿ ਅਸੀਂ ਲੜ ਕੇ ਸਮਝਾਉਣਾ ਜਾਂ ਅਸੀਂ ਅਗਲੇ ਨੂੰ ਕੁੱਟਣਾ ਹੈਗਾ, ਇਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ।
ਨਹੀਂ, ਕੁੱਟਣ ਦੀ ਗੱਲ ਨਹੀਂ ਹੈ, ਮਤਲਬ ਕਿ ਇਹਨਾਂ ਨੂੰ ਜੋ ਘਟਨਾਵਾਂ ਵਾਪਰਦੀਆਂ ਨੇ ਇਹਨਾਂ ਨੂੰ ਰੋਕਿਆ ਕਿਸ ਤਰ੍ਹਾਂ ਜਾ ਸਕੇ?
ਨਹੀਂ, ਇਹਨਾਂ ਨੂੰ ਰੋਕਣ ਵਾਸਤੇ ਤੇ ਜਿਹੜਾ ਸਾਡਾ ਉੱਥੇ ਦਾ ਪ੍ਰਬੰਧ ਹੈਗਾ ਉਹ ਸੁਚੇਤ ਹੋਵੇ, ਉਹਨਾਂ ਨੂੰ ਹਰ ਤਰ੍ਹਾਂ ਵੈਲ ਟ੍ਰੇਨਡ ਹੋਣ, ਕਿਉਂਕਿ ਉਹ ਸਾਰੇ ਸੁੱਤੇ ਹੋਏ ਸੀ ਨਾ, ਸਾਰੇ ਆਪਣੀ ਡਿਊਟੀ ਤੋਂ, ਕਿਉਂਕਿ ਜੇ ਤੁਸੀਂ ਦੇਖੋ ਪਰਕਰਮਾ ਦੇ ਚਾਰ ਚੁਫੇਰੇ ਤੁਸੀਂ ਵੀ ਗਏ ਹੋਵੋਗੇ, ਅਸੀਂ ਵੀ ਜਾਂਦੇ ਹਾਂ, ਤੇ ਕਿੰਨੇ ਸੇਵਾਦਾਰ ਫਿਰਦੇ ਨੇ, ਕਿਸੇ ਦੀ ਨਿਗਾਹ ਹੀ ਨਹੀਂ ਪਈ ਕਿ ਜਾਂ ਜਾਣ ਬੁੱਝ ਕੇ ਉਹਨਾਂ ਨੇ ਹੋਣ ਦਿੱਤਾ।
ਜੀ ਜੀ ਹਾਂ ਜੀ
ਦਰਬਾਰ ਸਾਹਿਬ ਵਿੱਚ ਇਹੋ ਜਿਹੀ ਕੁਤਾਹੀ ਦਾ ਹੋਣਾ ਉਹ ਇੱਕ ਤਰ੍ਹਾਂ ਦਾ ਪ੍ਰਬੰਧ ਦਾ ਮਿਲੀ ਭੁਗਤ ਮੈਂ ਕਹੂੰਗਾ ਹੈ ਹੈਗੀ ਹੈ।
ਜੀ
ਏਦਾਂ ਏਦਾਂ ਨਹੀਂ ਕਿਹਾ ਜਾ ਸਕਦਾ ਕਿ ਉਹ ਜਾਣ ਬੁੱਝ ਉੱਥੇ ਕਰਕੇ ਤੇ ਚਲੇ ਗਈ ਹੈ। ਅਕਸਰ ਉਹਨੂੰ ਦਸ ਮਿੰਟ ਪੰਦਰਾਂ ਮਿੰਟ ਲੱਗੇ ਆ ਤੇ ਪੰਦਰਾਂ ਮਿੰਟ ਦੇ ਵਿੱਚ ਕੁਝ ਵੀ ਨਹੀਂ, ਕੋਈ ਸੇਵਾਦਾਰ ਵੀ ਨਹੀਂ ਸੀ ਉੱਥੇ। ਇਹ ਇਹ ਵੱਡੀ ਜਿਹੜੀ ਬੱਜਰ ਪਾਪ ਉੱਥੋਂ ਦੇ ਸੇਵਾਦਾਰ ਨੇ ਵੀ ਹੋਣ ਦਿੱਤਾ ਹੈਗਾ। ਇਹ ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਆ, ਜੇ ਸਾਡੇ ਕੇਂਦਰੀ ਸਥਾਨ ਦੇ ਵਿੱਚ ਹੀ ਅਸੀਂ ਇਹੋ ਜਿਹੀਆਂ ਅਨਮਤੀ ਗੱਲਾਂ ਨੂੰ ਨਹੀਂ ਰੋਕ ਸਕਦੇ ਤੇ ਫਿਰ ਹੋਰ ਗੁਰਦੁਆਰਿਆਂ ਉੱਤੇ ਅਸੀਂ ਕਿੱਦਾਂ ਕਰਾਂਗੇ? ਇਸ ਲਈ ਸਾਨੂੰ ਸੁਚੇਤ ਹੋਣ ਦੀ ਲੋੜ ਹੈਗੀ ਆ।
ਤੇ ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਜੀ, ਆਪਦੇ ਆਪਣਾ ਕੀਮਤੀ ਟਾਈਮ ਕੱਢਣ ਲਈ।
ਬਹੁਤ ਠੀਕ ਠੀਕ ਠੀਕ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।